ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਮੈਂ ਬਸ ਇਹ ਆ ਵੀ ਬੈਠੇ ਹੋਏ ਸੀਗੇ ਤੇ ਨਹਾ ਨੂੰ ਲਿਆਏ ਤੇ ਇੱਥੇ ਜਿੱਦਾਂ ਬਹਿਰੀਨ ਦੇ ਵਿੱਚ ਵੀ ਇੰਡੀਆ ਵਾਲਾ ਹਿਸਾਬ ਆ, ਜਿੱਦਾਂ ਗਰਮੀ ਇਦਾਂ ਹੀ ਆ, ਜਿੱਦਾਂ ਸੇਮ ਹੀ ਆ। ਏਸੀ ਤੋਂ ਬਿਨਾਂ ਇੱਥੇ ਵੀ ਨਹੀਂ ਰਿਹਾ ਜਾਂਦਾ ਹੈਗਾ, ਏਸੀ ਚਲਾਉਣਾ ਹੀ ਪੈਂਦਾ ਹੈ। ਤੇ ਪਰ ਇਹ ਆ ਵੀ ਬਹੁਤ ਵਧੀਆ ਵਾ। ਤੇ ਤੁਹਾਨੂੰ ਬਾਹਰਲਾ ਵਿਊ ਦਿਖਾਨੀ ਆ ਬਾਲਕੋਨੀ ਦੇ ਵਿੱਚ ਨਾ, ਮੈਂ ਬਾਲਕੋਨੀ 'ਚ ਖੜੀ ਆ ਤੇ ਇਸ ਤਰ੍ਹਾਂ ਵਾ। ਇੱਥੇ ਕਲੋਨੀ ਆ ਨਾ, ਜਿੱਦਾਂ ਕਲੋਨੀਆਂ ਹੁੰਦੀਆਂ ਨੇ ਇਸ ਤਰ੍ਹਾਂ, ਤੇ ਉਹ ਮੇਨ ਰੋਡ ਆ, ਜਿਹੜੀ ਉਹ ਸੜਕ ਆ ਨਾ, ਮੇਨ ਰੋਡ ਆ। ਇੱਧਰ ਵੀ ਇਸ ਤਰ੍ਹਾਂ ਹੀ ਆ, ਵਧੀਆ ਲੱਗਦਾ ਵਾ। ਜੇ ਥੋੜਾ ਜਿਹਾ ਮੌਸਮ ਠੀਕ ਹੁੰਦਾ ਨਾ, ਜੇ ਜਿੱਦਾਂ ਇੰਡੀਆ 'ਚ ਗਰਮੀ ਉਦਾਂ ਹੀ ਗਰਮੀ ਹੁੰਦੀ ਆ, ਜੇ ਮੌਸਮ ਵਧੀਆ 'ਚ ਥੋੜਾ ਆਵੇ ਨਾ ਤੇ ਫਿਰ ਇਹ ਆ ਵੀ ਜਿੱਦਾਂ ਸਰਦੀ ਵਾਂਗਰ ਹੀ ਹੁੰਦਾ ਵਾ, ਫਿਰ ਵਧੀਆ ਥੋੜਾ ਜਿਹਾ ਲੱਗਦਾ ਵਾ। ਤੇ ਇਹ ਆ ਵੀ ਹੁਣ ਥੋੜਾ ਜਿੱਦਾਂ ਗਰਮੀ ਹੈਗੀ ਆ, ਪਰ ਅੰਦਰਾਂ ਦੇ ਵਿੱਚ ਤੇ ਕੋਈ ਇੰਨਾ ਲੱਗਦਾ ਨਹੀਂ, ਏਸੀ ਚੱਲਦੇ ਆ। ਜਿੱਦਾਂ ਇੰਡੀਆ 'ਚ ਆਪਾਂ ਅੰਦਰ ਰਹਿੰਦੇ ਆ ਤੇ ਗੱਡੀ ਦੇ ਵਿੱਚ ਬਹਿ ਕੇ ਬਾਹਰ ਚੱਲ ਜਾਓ ਵੀ ਤੇ ਘੁੰਮ ਫਿਰ ਲਓ ਗੱਡੀ ਦੇ ਵਿੱਚ ਵੀ, ਤੇ ਬਾਹਰ ਹਰ ਇੱਕ ਜਗ੍ਹਾ ਤੇ ਏਸੀ ਲੱਗੇ ਹੁੰਦੇ ਆ। ਤੇ ਇਹ ਆ ਵੀ ਇਸ ਤਰ੍ਹਾਂ ਦੇਖੋ ਕਿੰਨਾ, ਮੈਂ ਤੇ ਬਾਲਕੋਨੀ 'ਚ ਖੜੀ ਆ ਨਾ ਤੇ ਇਹਨਾਂ ਦੀ ਇਦਾਂ ਵਾ, ਵਧੀਆ। ਇਹ ਰਾਤੀ ਅਸੀਂ ਘੁੰਮਣ ਫਿਰਨ ਗਏ ਸੀਗੇ, ਫਿਰ ਸ਼ਾਮ ਨੂੰ ਜਾਵਾਂਗੇ ਘੁੰਮਣ ਵਾਸਤੇ। ਸਾਰੇ ਕੰਮਾਂ ਕਾਰਾਂ ਵਾਲੇ ਹੁੰਦੇ ਆ, ਕੰਮਾਂ ਤੇ ਜਾਂਦੇ ਆ ਸਾਰੇ, ਜਿੱਦਾਂ ਸਵੇਰੇ ਤੇ ਚੱਲ ਜਾਂਦੇ ਆ ਤੇ ਸ਼ਾਮ ਨੂੰ ਆਉਂਦੇ। ਹਰ ਇੱਕ ਦੀ ਆਪਣੀ ਆਪਣੀ ਸ਼ਿਫਟ ਹੁੰਦੀ ਹੈ ਜਿੱਦਾਂ। ਦੇਖੋ, ਆਪਾਂ ਫਲਾਵਰਾਂ ਦੀ ਤੇ ਲਈ ਨਹੀਂ, ਜਦੋਂ ਆਪਾਂ ਆਏ ਸੀਗੇ ਨਾ ਤੇ ਉਦੋਂ ਤੇ ਵੀਡੀਓ ਵਗੈਰਾ ਨਹੀਂ ਬਣਾਈ। ਦੇਖੋ ਫਲਾਵਰ, ਮੈਂ ਫਲਾਵਰ ਤੁਹਾਨੂੰ ਦਿਖਾਵਾਂ ਵੀ welcome ਕੀਤਾ ਸੀ ਜਦੋਂ, ਤੇ ਫਲਾਵਰ ਸੀਗੇ ਲੈ ਕੇ ਗਏ ਸੀਗੇ ਤੇ ਆਪਾਂ ਫਿਰ ਕਿੰਨੇ ਸੋਹਣੇ ਆ। ਹੁਣ ਮੈਂ ਸੋਚਦੀ ਪਈ ਸੀ ਇਹਨਾਂ ਨੂੰ ਨਾ ਪਾਣੀ ਦੇ ਵਿੱਚ ਤੇ ਹੈਗੇ ਆ, ਪਰ ਪਾਣੀ ਦੇ ਵਿੱਚ ਪਾ ਦਿੰਨੇ ਆ ਤੇ ਫਿਰ ਨਾ ਥੋੜੀ ਜਿਹੀ ਇਹਨਾਂ ਦੀ ਲਾਈਫ ਜਿਹੜੀ ਆ ਥੋੜੀ ਜ਼ਿਆਦਾ ਹੋ ਜਾਂਦੀ ਆ ਤੇ ਸੋਹਣੇ ਲੱਗਦੇ ਨੇ ਇਸ ਤਰ੍ਹਾਂ ਪਏ। ਵੈਸੇ ਵੀ ਮੈਨੂੰ ਨਾ ਬੁੱਕੇ ਵਗੈਰਾ ਬਹੁਤ ਵਧੀਆ ਲੱਗਦਾ ਵਾ। ਆਪਾਂ ਘਰ ਦੇ ਵਿੱਚ ਉੱਥੇ ਵੀ ਲਿਆ ਕੇ ਰੱਖਦੇ ਹੁੰਦੇ ਆ ਨਾ, ਤੇ ਵਧੀਆ ਲੱਗਦੇ ਨੇ ਮੈਨੂੰ ਫਲਾਵਰ ਇਦਾਂ ਬੁੱਕੇ। ਗਰਮੀ ਹੈ ਵਾ, ਪਰ ਏਸੀ ਚਲਾਇਆ ਵਾ, ਏਸੀ ਦੇ ਵਿੱਚ ਤੇ ਠੀਕ ਆ। ਮੈਂ ਬਾਹਰ ਗਈ ਸੀ ਨਾ। ਚਲੋ ਹੁਣ ਆਪਾਂ ਕਰਾਂਗੇ ਲੰਚ। ਲੰਚ ਦਾ ਟਾਈਮ ਹੋ ਗਿਆ, ਕਿਉਂਕਿ ਸਵੇਰੇ ਆਪਾਂ ਲੇਟ ਹੀ ਉੱਠੇ ਸੀਗੇ ਤੇ ਲੇਟ ਉੱਠਣ ਕਰਕੇ ਫਿਰ ਚਾਹ ਵਗੈਰਾ ਪੀਤੀ, ਨਾਲ ਕੁਝ ਖਾ ਪੀ ਲਈਦਾ ਨਾ ਜਦੋਂ, ਤੇ ਫਿਰ ਇਹ ਆ ਕਿ ਹੁਣ ਆਣਗੇ ਭਾਜੀ ਹੁਣੇ ਵੀ ਜਿੱਦਾਂ, ਤੇ ਫਿਰ ਉਹ ਵੀ ਲੰਚ ਕਰਨਗੇ। ਬਾਬਾ ਜੀ ਲੱਗੇ ਹੋਏ ਆ, ਇਦਾਂ ਹੀ ਲਾ ਰੱਖਦੇ ਨੇ ਫਿਰ। ਸੰਧੂ ਸਾਹਿਬ ਇੱਥੇ ਬੈਠੇ ਹੋਏ ਆ। ਆਹ ਦੇਖੋ।
ਚਲੋ ਠੀਕ ਆ, ਫਿਰ ਬਾਹਰ ਜਾਵਾਂਗੇ, ਫਿਰ ਤੁਹਾਨੂੰ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਵੀ ਸੈਰ ਕਰਾਵਾਂਗੇ। ਜੋ ਜੋ ਆਪਾਂ ਦੇਖਾਂਗੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਸਭ ਕੁਝ ਹੀ, ਤੇ ਤੁਹਾਨੂੰ ਵੀ ਵਧੀਆ ਲੱਗੇਗਾ, ਕਿਉਂਕਿ ਆਪਾਂ ਵੀ ਪਹਿਲੀ ਵਾਰੀ ਦੇਖਣ ਲੱਗੇ ਆ। ਸੁਣਿਆ ਤਾਂ ਹੈ ਹੀ, ਵੀਡੀਓ ਵੀ ਦੇਖੀ ਹੈ ਸਭ ਕੁਝ ਹੀ, ਪਰ ਜੋ ਮੈਂ ਆਪਾਂ ਦੇਖਦੇ ਆ ਨਾ ਤੇ ਉਹਦੀ ਗੱਲ ਕੋਈ ਅਲੱਗ ਹੁੰਦੀ ਆ, ਤੇ ਤੁਹਾਨੂੰ ਵੀ ਦਿਖਾਵਾਂਗੇ। ਚਲੋ ਠੀਕ ਆ।
ਨਿੱਕਾ ਤਾਂ ਕੱਪ ਹੈ। ਨਹੀਂ ਨਹੀਂ, ਇਹ ਨਿੱਕਾ ਹੈ ਹੁਣ ਹੁਣ ਆਹ ਨਿੱਕਾ ਜਿਹਾ ਆਹ।
ਚਾਹ ਟਾਈਮ ਤੇ ਇੰਜੋਇਮੈਂਟ ਕਰ ਰਹੇ ਆ ਅਸੀਂ ਤੇ ਖਾ ਰਹੇ ਆ ਸਮੋਸੇ।
ਤੂੰ ਪਾ ਦੇ, ਮੇਰੇ ਕੋਲ ਨਹੀਂ ਪੈਂਦੀ।
ਸਮੋਸੇ ਖਾਣੇ ਆ, ਪਕੌੜੇ ਆਲੂ ਵਾਲੇ ਆ ਤੇ ਫੇਮਸ ਆ ਇੱਥੇ ਬਹੁਤ ਵਧੀਆ।
ਨਾ ਨਾਂ ਵੀ ਲੈ ਕੰਟਰੀ ਦਾ।
ਬਹਿਰੀਨ ਦਾ ਪਤਾ ਹੀ ਉਹਨਾਂ ਨੂੰ, ਮੈਂ ਬਹਿਰੀਨ ਆਈ ਹੋਈ ਆ ਤੇ ਇਸ ਕਰਕੇ ਆ ਮਿਰਚ ਵਾਲੀ ਚਟਨੀ ਆ ਤੇ ਚਨੇ ਪਾ ਕੇ ਤੇ ਆਪਾਂ ਹੁਣ ਚਾਹ ਪੀਵਾਂਗੇ।
ਕਿਸੇ ਨੇ ਪਾਣੀ ਪੀਣਾ ਜ਼ਿਆਦਾ?
ਬਹੁਤ ਟੇਸਟੀ ਆ ਸਮੋਸੇ ਇੱਥੇ, ਗਰਮਾ ਗਰਮ ਸਮੋਸੇ ਨਾਲ ਪਕੌੜੇ ਆਲੂ ਵਾਲੇ।
ਕਿਸੇ ਨੇ ਪਾਣੀ ਲੈਣਾ?
ਆਲੂ ਭਰਿਆ ਹੋਇਆ ਇਹਦੇ। ਵਿਖਾਈ ਬਬਲੂ ਇੱਕ ਮੈਨੂੰ, ਏਦਾਂ ਵਿਖਾਵਾਂ ਇਸ ਤਰ੍ਹਾਂ। ਇਹ ਵੀ ਸਵਾਦ ਆ। ਹੈਗਾ ਉੱਥੇ।
ਵਾਧੂ ਆਲੂ ਰੱਖ ਲਓ। ਆ ਦੂਜੀ ਤਰ੍ਹਾਂ ਦੇ ਵੀ ਆਲੂ ਟਰਾਈ ਕਰ ਪਈ। ਇਹ ਪਲੇਨ ਆ।
ਇਹ ਮਿਰਚਾਂ ਦਾ ਬਗੈਰ।
ਅੱਛਾ, ਚਲੋ ਆਪਾਂ ਹੁਣ ਖਾਈਏ, ਇੰਜੋਏ ਕਰੀਏ।
ਚਿਕਨ ਜ਼ਿਆਦਾ ਵਾ, ਵੈਜ ਦੀਆਂ ਆਈਟਮਾਂ ਘੱਟ ਆ।
ਹਾਂ, ਕਿੰਨਾ ਸੋਹਣਾ ਵਾ। ਤੇ ਆਪਾਂ ਬਾਹਰ ਨਿਕਲੇ ਆ ਵੈਸੇ ਹੀ, ਅਸੀਂ ਕਿ ਘੁੰਮ ਕੇ ਆਨੇ ਆ ਥੋੜਾ ਜਿਹਾ ਤੇ ਤੁਹਾਨੂੰ ਵੀ ਦਿਖਾਨੇ ਆ ਫਿਰ। ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਨਾ। ਅਸੀਂ ਕਿਹਾ ਹੌਲੀ ਹੌਲੀ ਅੱਜ ਨਿਕਲਦੇ ਆ, ਅੱਜ ਥੱਕੇ ਹੀ ਗਏ, ਸੌਂ ਸੌਂ ਲਿਆ ਸੀਗਾ ਤੇ ਹੁਣ ਅਸੀਂ ਕਿਹਾ ਚਲੋ ਥੋੜਾ ਜਿਹਾ ਬਾਹਰ ਘੁੰਮ ਫਿਰ ਕੇ ਆਉਂਦੇ ਆ। ਕਿੰਨਾ ਸੋਹਣਾ ਲੱਗਦਾ ਰਾਤ ਨੂੰ, ਉਂਝ ਵੀ ਵਧੀਆ ਲੱਗਦਾ ਵਾ। ਤੇ ਜੋ ਵੀ ਹੁਣ ਦੇਖਾਂਗੇ ਨਾ ਤੇ ਮੇਰਾ ਭਤੀਜਾ ਤੁਹਾਨੂੰ ਦੱਸੇਗਾ ਉਸ ਬਾਰੇ, ਤੇ ਜਿੰਨਾ ਕੁ ਆਪਾਂ ਦੇਖਦੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਹਨਾ ਹਸਪੀਟਲ ਆ, ਬਹੁਤ ਹਸਪੀਟਲ
ਹਸਪੀਟਲ ਵਾਲੇ ਹਾਈ
ਹਸਪੀਟਲ ਆ।
ਆ ਕੰਮ ਚੱਲਣ ਡਿਆ ਸਾਡਾ, ਨਹੀਂ ਤਾਂ ਵੀ ਬਹੁਤ ਇੱਥੇ ਪਾ- ਵੱਡੀ ਪਾਰਕਿੰਗ ਆ।
ਇੱਥੇ ਪਾਰਕ ਵਾ?
ਇਹ ਪਾਰਕ ਸੀ ਬਹੁਤ ਛੋਟਾ ਵਾ।
ਤੁਹਾਡਾ ਸਾਰਿਆਂ ਦਾ ਸਵਾਗਤ ਆ ਬਹਿਰੀਨ ਦੀ ਸੈਰ ਦੇ ਵਿੱਚ।
ਉੱਚੀ ਬੋਲੀ।
ਅੱਜ ਅਸੀਂ ਰਾਤ ਬਾਹਰ ਘੁੰਮਣ ਵਾਸਤੇ ਆਏ ਸੀਗੇ ਤੇ ਬਹੁਤ ਵਧੀਆ ਲੱਗਾ ਇੱਥੇ ਦਾ ਸਾਰਾ ਵਿਊ ਦੇਖ ਕੇ। ਤੇ ਨਾਲ ਤੁਸੀਂ ਇਹ ਦੇਖੋ ਕਿ ਇੱਥੇ ਇੱਕ ਮੋਸਕ ਆ ਜਿਸ ਨੂੰ ਮਸਜਿਦ ਕਿਹਾ ਜਾਂਦਾ। ਬਹੁਤ ਸੋਹਣੀ ਮਸਜਿਦ ਆ ਇਹਦੇ ਵਿੱਚ, ਪਰ ਵੇਖਾਂਗੇ ਅੰਦਰ ਜਾਣ ਦੀ ਜੇ ਸਾਨੂੰ ਪਰਮਿਸ਼ਨ ਮਿਲੀ ਤੇ ਅਸੀਂ ਤੁਹਾਨੂੰ ਅੰਦਰੋਂ ਵੀ ਵਿਖਾਵਾਂਗੇ ਕਿ ਇਸ ਦੇ ਅੰਦਰ ਕੀ ਕੀ ਸ਼ੋਅ ਹੁੰਦਾ ਆ। ਤੇ ਅੱਜ ਅਸੀਂ ਜਾ ਰਹੇ ਆ ਦਹੀਂ ਪੂਰੀ ਖਾਣ ਵਾਸਤੇ, ਜਿਹੜੀ ਇੱਥੇ ਦੀ ਬਹੁਤ ਹੀ ਫੇਮਸ ਆ। ਬਿਲਕੁਲ ਇੰਡੀਅਨ ਸਵਾਦ, ਪੂਰਾ ਪੰਜਾਬੀ ਉੱਥੇ ਕਲਚਰ ਆ। ਤੇ ਨੈਕਸਟ ਵੇਖੋ ਤੁਸੀਂ, ਆਹ ਦੇਖੋ ਮੋਸਕ ਇੱਧਰ।
ਕਿੰਨਾ ਵਧੀਆ ਲੱਗਦਾ ਪਿਆ ਵਾ, ਵਾਓ।
ਇਹਨੂੰ ਇਹਨੂੰ ਮਸਜਿਦ ਕਹਿੰਦੇ ਆਪਣੇ ਉੱਧਰ ਪੰਜਾਬੀ 'ਚ। ਵੇਖੋ, ਇੱਥੇ ਇਹਨੂੰ ਮੋਸਕ ਦੇ ਨਾਂ ਤੇ ਨਾਲ ਜਾਣਿਆ ਜਾਂਦਾ। ਬਿਲਡਿੰਗ ਦੀ ਲਾਈਟਸ ਦੇਖੋ ਤੁਸੀਂ ਕਿੰਨੀ ਵਧੀਆ ਹੋਈ ਪਈ ਆ। ਬਹੁਤ ਹੀ ਸੋਹਣਾ ਵਿਊ ਆ ਰਿਹਾ ਨਾਈਟ ਦਾ। ਬਾਕੀ ਇੱਥੇ ਤੁਸੀਂ ਰੋਡ ਦੇਖ ਸਕਦੇ ਹੋ ਕਿੰਨੇ ਸਾਫ਼ ਸੁਥਰੇ, ਕਿੰਨਾ ਵਧੀਆ ਐਟਮੋਸਫੇਅਰ ਆ ਇੱਧਰ। ਸਪੀਡ ਬਸ ਸੌ ਦੀ ਹੈ ਇੱਥੇ, ਇਸ ਤੋਂ ਉੱਪਰ ਗਏ ਤੇ ਫਿਰ ਫਾਈਨ ਪੱਕਾ। ਛੋਟੇ ਛੋਟੇ ਕੈਮਰੇ ਲੱਗੇ ਆ, ਜਿਵੇਂ ਉਹ ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਲੱਗੇ ਆ। ਬਾਕੀ ਬ੍ਰਿਜ ਦੇਖੋ ਅੱਗੇ ਤੁਸੀਂ। ਸਭ ਤੋਂ ਵਧੀਆ ਇੱਥੇ ਦੇ ਆ ਤਾਲਾਬਾਤ ਵਾਲੇ, ਜੋ ਇੱਥੇ ਡਿਲੀਵਰੀ ਕਰਦੇ ਘਰ ਘਰ ਵਿੱਚ ਜਾ ਕੇ। ਜੇ ਕਿਸੇ ਕੋਲ ਟਾਈਮ ਨਹੀਂ ਹੈਗਾ ਬਾਹਰ ਆਉਣ ਦਾ, ਤੇ ਉਹਦੇ ਘਰ ਵਿੱਚ ਜਾ ਕੇ ਤੇ ਡਿਲੀਵਰੀ ਕਰ ਦਿੰਦੇ ਰੋਟੀ ਪਾਣੀ, ਰਾਸ਼ਨ ਕੁਝ ਵੀ ਚਾਹੀਦਾ ਹੋਵੇ ਤੇ। ਅੱਗੇ ਬਿਲਡਿੰਗਸ ਦੇਖੋ ਤੁਸੀਂ, ਵਿਊ ਦੇਖ ਕੇ ਇੱਕ ਵਾਰੀ ਬਹੁਤ ਵਧੀਆ ਲੱਗਦਾ ਅੱਖਾਂ ਨੂੰ। ਇੱਥੇ ਸਾਰੇ ਹੋਟਲ ਨੇ।
ਇਹਦੇ ਬਾਰੇ ਵੀ ਦੱਸੀ ਹਰਮਨ, ਛੋਟਾ ਹੈ
ਇਹ ਛੋਟਾ ਜਿਹਾ ਲੇਕ ਆ ਇੱਧਰ, ਇਹ ਸਮੁੰਦਰ ਦੇ ਵਿੱਚੋਂ ਕਟਿੰਗ ਕਰਕੇ ਇਹਦੀ ਸਪਲਾਈ ਦਿੱਤੀ ਗਈ ਹੈ ਇੱਧਰ। ਆ ਸਾਰੇ ਹੋਟਲ ਨੇ ਜਿਹੜੇ ਸਾਹਮਣੇ ਤੁਹਾਨੂੰ ਦਿਖ ਰਹੇ ਨਾ।
ਕਿੰਨਾ ਸੋਹਣਾ ਵਿਊ ਆ ਨਾ।
ਵੇਖੋ ਲਾਈਟਿੰਗ ਵੇਖੋ ਤੁਸੀਂ, ਬਾਕੀ ਸਾਰੀਆਂ ਗੱਲਾਂ ਛੱਡੋ, ਲਾਈਟਿੰਗ ਵੇਖ ਕੇ ਇੱਕ ਵਾਰੀ ਐ ਦਿਲ ਨੂੰ ਸਕੂਨ ਆਉਂਦਾ ਕਿ ਕਿੱਡੀ ਸੋਹਣੀ ਲਾਈਟਿੰਗ ਕੀਤੀ ਹੋਈ ਹੈ ਇੱਥੇ।
ਆਪਾਂ ਸਮੁੰਦਰ ਦੇ ਕੰਢੇ ਆਏ ਆ, ਦੇਖੋ ਰਾਤ ਦਾ ਟਾਈਮ ਆ ਤੇ ਇੱਥੇ ਸ- ਜਿੱਦਾਂ ਖਾਣ ਵਾਸਤੇ ਸਾਰਾ ਕੁਝ ਲੱਗਿਆ ਹੁੰਦਾ ਵਾ, ਜੋ ਵੀ ਤੁਸੀਂ ਖਾਣਾ ਨਾ, ਬੜਾ ਪਾਓ ਵੀ ਹੈਗਾ ਵਾ ਇੱਥੇ, ਪਾਣੀ ਪੂਰੀ ਜਿੱਦਾਂ ਗੋਲ ਗੱਪੇ ਖਾ ਲਓ ਵੀ, ਚਾਟ ਖਾ ਲਓ, ਸਭ ਕੁਝ ਵਾ। ਹਾਂ, ਬਾਅਦ ਚ ਬਣਾਉਣੀ ਆ, ਮੈਂ ਦਿਖਾ ਲੈਣ ਡਈ ਸੀਗੀ। ਮੈਂ ਕਿਹਾ ਵੇਖੋ ਰਾਤ ਦਾ ਵਿਊ, ਅਸੀਂ ਆਖਿਆ ਚਲੋ ਜਾ ਕੇ ਆਨੇ ਆ ਰਾਤ ਨੂੰ ਨਾ, ਖਾ ਕੇ ਆਨੇ। ਜਿੱਦਾਂ ਬੈਠੇ ਸੀਗੇ ਆਪਾਂ ਵੈਸੇ ਇਦਾਂ ਹੀ, ਤੇ ਫਿਰ ਆ ਗਏ ਅਸੀਂ ਆਖਿਆ ਚਲੋ, ਭਤੀਜਾ ਮੇਰਾ ਕਹਿੰਦਾ ਵੀ ਚਲੋ ਥੋੜੀ ਭੂਈ ਘੁੰਮ ਕੇ ਆਉਨੇ ਆ। ਤੇ ਦੇਖੋ ਕਿੱਦਾਂ ਦਾ ਵਿਊ ਆ ਪਾਣੀ ਦਾ। ਹਜੇ ਤੇ ਰਾਤ ਦਾ ਵਾ, ਫਿਰ ਦਿਨੇ ਵੀ ਦਿਖਾਵਾਂਗੇ ਤੁਹਾਨੂੰ, ਵੈਸੇ ਦਿਨੇ ਵੀ ਦੇਖਾਂਗੇ। ਦੇਖੋ ਇੱਥੇ ਖਾਣ ਪੀਣ ਦਾ ਫਿਰ ਇਦਾਂ ਹੀ ਹੈ ਕਿ ਚਲੋ ਖਾ ਕੇ ਆਉਨੇ ਆ। ਇੱਥੇ ਪੱਥਰ ਪੱਥਰ ਜੇ ਆ ਬਹੁਤ। ਆ ਦੇਖੋ, ਤੁਹਾਨੂੰ ਦਿਖਾਨੀ ਆ ਜਿੱਥੋਂ ਅਸੀਂ ਅੱਜ ਗੋਲ ਗੱਪੇ ਖਾਣੇ ਆ ਤੇ ਦੇਖਦੇ ਆ ਕੀ ਖਾਣੇ ਆ ਇੱਥੋਂ ਆਪਾਂ। ਹੁਣ ਖਾਣੇ ਆ, ਦੇਖਦੇ ਆ ਕੀ ਚਾਟ ਕਰਵਾਈ, ਕੀ ਕਰਵਾਇਆ? ਹਾਂ, ਦਹੀਂ ਪੂੜੀ, ਦਹੀਂ ਗੋਲ ਗੱਪੇ ਖਾਣੇ ਆ ਹੁਣ ਆਪਾਂ। ਦੇਖੋ ਫਿਰ ਟੇਸਟ ਕਰਦੇ ਆ ਤੇ ਤੁਹਾਨੂੰ ਵੀ ਸ਼ੇਅਰ ਕਰਦੇ ਆ ਤੁਹਾਡੇ ਨਾਲ ਵੀ। ਦੇਖੋ ਇੱਦਾਂ ਖਾਣ ਵਾਸਤੇ ਇੱਦਾਂ ਗੱਡੀਆਂ ਦੇ ਵਿੱਚ ਆਉਂਦੇ ਸਾਰੇ। ਇੱਥੇ ਇੱਦਾਂ ਹੀ ਆ ਬਹਿਰੀਨ ਦੇ ਵਿੱਚ ਨਾ, ਜਿੱਦਾਂ ਆਪਾਂ ਇੰਡੀਆ ਦੇ ਵਿੱਚ ਹੁੰਦਾ ਵਾ ਹਨਾ, ਖਾਣ ਪੀਣ ਦੀ ਇੱਦਾਂ ਲੱਗਿਆ ਹੁੰਦਾ, ਇਸ ਤਰ੍ਹਾਂ ਹੀ ਇੱਥੇ ਵੀ ਆ। ਅਸੀਂ ਕਿਹਾ ਚਲੋ ਘੁੰਮ ਕੇ ਆਉਂਦੇ ਆ, ਥੋੜ੍ਹਾ ਬਹੁਤਾ ਖਾ ਪੀ ਕੇ ਆਉਂਦੇ ਆ, ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ।
ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਅਸੀਂ ਜਫੇਰ ਏਰੀਆ ਬਹਿਰੀਨ ਦੇ ਵਿੱਚ, ਬਿਲਕੁਲ ਸਮੁੰਦਰ ਦੇ ਕੰਢੇ ਦੇ ਉੱਪਰ। ਜਿੱਦਾਂ ਆਪਾਂ ਵੇਖਦੇ ਹੁੰਦੇ ਕਿ ਆਪਣੇ ਪਿੰਡਾਂ ਵਿੱਚ ਮੇਲੇ ਲੱਗਦੇ ਸੀ, ਵਿੱਚ ਛੋਟੀਆਂ-ਛੋਟੀਆਂ ਦੁਕਾਨਾਂ ਲੱਗਦੀਆਂ ਹੁੰਦੀਆਂ ਖਾਣ ਪੀਣ ਵਾਸਤੇ, ਸੇਮ ਉਦਾਂ ਦਾ ਸਿਸਟਮ ਹੈ ਇੱਥੇ। ਵੇਖੋ ਕਿਦਾਂ ਦੋਵੇਂ ਪਾਸਿਆਂ ਤੋਂ ਬਿਲਕੁਲ ਇਦਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਖਾਣ ਪੀਣ ਵਾਲੀਆਂ।
ਬਟ ਇੱਥੇ ਇਹ ਆ ਕਿ ਗ੍ਰਿਲ ਦਾ ਥੋੜਾ ਜ਼ਿਆਦਾ ਕੰਮ ਚੱਲਦਾ, ਜਿੱਦਾਂ ਕੋਲਿਆਂ ਦੇ ਉੱਪਰ ਕੁਝ ਨਾ ਕੁਝ ਬਣਾ ਕੇ ਦਿੰਦੇ ਤੁਹਾਨੂੰ ਖਾਣ ਵਾਸਤੇ। ਜ਼ਿਆਦਾਤਰ ਮੀਟ ਨੂੰ ਇੱਥੇ ਜ਼ਿਆਦਾ ਪ੍ਰੈਫਰ ਕਰਦੇ ਆ। ਵੈਜ ਬੰਦੇ ਲਈ ਥੋੜਾ ਇੱਥੇ ਕੰਮ ਘੱਟ ਆ, ਬਟ ਜਿਹੜੇ ਇੰਡੀਅਨ ਰੈਸਟੋਰੈਂਟ ਆ ਉਹਨਾਂ ਵਿੱਚ ਇੱਥੇ ਬਹੁਤ ਵਧੀਆ ਕੰਮ ਆ। ਜਿੱਦਾਂ ਇੱਥੇ ਵੀ ਇੱਕ ਹੁਣੇ ਅਸੀਂ ਜਿੱਥੋਂ ਖਾ ਕੇ ਆਏ ਆ ਗੋਲ ਗੱਪੇ ਤੇ ਦਹੀਂ ਪੂਰੀ, ਉਹ ਰੋਟੀ ਸੋਟੀ ਵਾਲੇ ਆ, ਉਹ ਬਹੁਤ ਵਧੀਆ, ਨਾਲੇ ਪੰਜਾਬੀ ਫੈਮਿਲੀ ਆਪਣੀ, ਬਹੁਤ ਪਿਆਰ ਦੇ ਨਾਲ ਸਾਰਾ ਕੁਝ ਸਰਵ ਕਰਦੇ ਆ। ਬਹੁਤ ਮਜ਼ਾ ਆਇਆ ਉਹਨਾਂ ਦੇ ਕੋਲ ਜਾ ਕੇ। ਹੁਣ ਅਸੀਂ ਇੱਥੋਂ ਨਿਕਲੇ ਆ, ਵੇਖੋ ਸਾਡੇ ਵੀਰ ਜੀ ਹੁਣੀ ਸਾਨੂੰ ਕਿੱਧਰ ਲੈ ਕੇ ਜਾਂਦੇ ਆ ਘੁਮਾਉਣ ਵਾਸਤੇ।
ਇੱਥੇ ਦੇ ਨਾ ਸਪਰਿੰਗ ਰੋਲ ਵੀ ਮੈਂ ਖਾਧੇ ਸੀ, ਬਹੁਤ ਟੇਸਟੀ ਸੀ ਸਪਰਿੰਗ ਰੋਲ। ਸਾਡੇ ਜਿੱਦਾਂ ਇੰਡੀਆ 'ਚ ਜਿੱਦਾਂ ਸਪਰਿੰਗ ਰੋਲ, ਉਹਨਾਂ ਨਾਲੋਂ ਬਹੁਤ ਅਲੱਗ ਸੀਗੇ ਸਪਰਿੰਗ ਰੋਲ ਅਤੇ ਬਹੁਤ ਟੇਸਟੀ ਸੀਗੇ। ਅਤੇ ਫਿਰ ਆਈਸਕ੍ਰੀਮ ਵੀ ਆਪਾਂ ਖਾਧੀ ਸੀਗੀ ਅਤੇ ਆਈਸਕ੍ਰੀਮ ਵੀ ਬਹੁਤ ਟੇਸਟੀ ਸੀਗੀ ਅਤੇ ਵੀਡੀਓ ਮੈਂ ਬਣਾਈ ਨਹੀਂ ਸੀਗੀ ਅਤੇ ਮੇਰੇ ਫੋਨ ਦੀ ਬੈਟਰੀ ਜਿਹੜੀ ਉਹ ਥੋੜ੍ਹੀ ਡੈੱਡ ਹੋ ਗਈ ਆ ਅਤੇ ਥੋੜ੍ਹੀ ਜਿਹੀ ਰਹਿ ਗਈ ਆ, ਅਤੇ ਮੈਂ ਤਾਂ ਕਰਕੇ ਫਿਰ ਵੀਡੀਓ ਨਹੀਂ ਸੀਗੀ ਬਣਾਈ। ਅਤੇ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਹੋਰ ਵਧੀਆ ਜੀ ਵੀਡੀਓ ਲੈ ਕੇ ਤੁਹਾਡੇ ਵਾਸਤੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ।